ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਨੇ ਜੀ? ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ, ਤੁਹਾਡਾ ਆਪਦਾ ਚੈਨਲ FPT Farmer Plus Tractors, ਤੇ ਮੈਂ ਪ੍ਰਗਟ ਸਿੱਧੂ ਦਾ ਭਾਈ ਆ ਜੀ, ਰਵੀ ਬਰਾੜ। ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਏ ਆ ਆਪਾਂ। ਵੀਡੀਓ ਇਹ ਵਿਸ਼ਾ ਇਹ ਹੋਊਗਾ ਵੀ ਆਪਾਂ ਪੁਰਾਣਾ ਟਰੈਕਟਰ ਰੱਖ ਕੇ ਕਿਵੇਂ ਆਪਾਂ ਨਵੇਂ ਵਾਲਾ ਕੰਮ ਲੈ ਸਕਦੇ ਆ। ਆਪਾਂ ਪਹਿਲਾਂ ਵੀ ਵੀਡੀਓ ਕਰੀ ਸੀ, ਹਾਲਾਂਕਿ ਉਹ ਵੀਡੀਓ ਨੂੰ ਬਹੁਤ ਟਾਈਮ ਹੋ ਗਿਆ, 2 ਸਾਲ ਹੋ ਗਏ ਤਕਰੀਬਨ। ਸੋ ਜਿੰਨੇ ਆਪਣੇ ਨਵੇਂ ਮੈਂਬਰ ਜੁੜੇ ਆ, ਆਪਣੇ ਛੋਟੇ ਵੱਡੇ ਵੀਰ, ਉਹਨਾਂ ਲਈ ਆਪਾਂ ਇਹ ਵੀਡੀਓ ਕਰਨ ਜਾ ਰਹੇ ਹਾਂ। ਤੇ ਆਪਾਂ ਕੱਲੀ ਕੱਲੀ ਡਿਟੇਲ ਦੱਸਾਂਗੇ, ਨਾਲ ਪੈਸੇ ਦੱਸਣ ਦੀ ਵੀ ਕੋਸ਼ਿਸ਼ ਕਰਾਂਗੇ, ਤੇ ਵਿੱਚ ਵਿੱਚ ਸਮਾਨ ਦੇ ਭੁੱਲ ਵੀ ਜਾਂਦੇ ਆ ਜੀ, ਉਹਦੇ ਲਈ ਮਾਫੀ ਆ। ਤੇ ਚਲੋ ਜੀ, ਵੀਡੀਓ ਸ਼ੁਰੂ ਕਰਦੇ ਆ। ਸਭ ਤੋਂ ਪਹਿਲਾਂ ਤਾਂ ਆ ਗਿਆ ਜੀ ਆਪਾਂ, ਇਹ ਹੈਗਾ ਆਪਣਾ 2001 ਮਾਡਲ ਟਰੈਕਟਰ। ਇਹਦਾ ਆਪਣਾ ਪਾਵਰ ਸਟੀਅਰਿੰਗ ਕਰਵਾਇਆ ਸੀ ਜੀ ਆਪਾਂ ਏਜੰਸੀ ਚੋਂ, ਤੇ ਇਹਨੂੰ ਸਾਲ ਬਹੁਤ ਹੋ ਗਏ ਪਾਵਰ ਕਰਾਏ ਨੂੰ, ਤਾਂ ਕਰਕੇ ਰੇਟ ਦਾ ਫਰਕ ਆ ਗਿਆ ਹੁਣ। ਉਦੋਂ ਆਪਣਾ ਪੈਸੇ ਲੱਗੇ ਸੀਗੇ 32, 33, 35 ਕੁ ਤੱਕ ਲਾ ਲਓ ਤੁਸੀਂ ਵੀ 35 ਕੁ, ਹਾਲਾਂਕਿ ਲੱਗਿਆ ਨਹੀਂ ਸੀ 35,000, 32 33,000 ਚ ਹੋ ਗਿਆ ਸੀ। ਤੇ ਤੁਹਾਨੂੰ ਮੈਂ ਇਹਦੀ ਫਿਟਿੰਗ ਦਿਖਾ ਦਿੰਦਾ। ਆਹ ਤੁਸੀਂ ਇਹਦੀ ਫਿਟਿੰਗ ਦੇਖ ਸਕਦੇ ਹੋ ਜੀ। ਤੇ ਇਹਦੇ ਹੁਣ ਤਕਰੀਬਨ ਵੀ ਲੱਗਦੇ ਆ ਜੀ ਪੈਸੇ 45,000 ਤੋਂ ਲੈ ਕੇ ਤੁਸੀਂ 50,000 ਤੱਕ ਮੰਨ ਸਕਦੇ ਹੋ। ਤੇ ਆਪਾਂ ਨੂੰ ਕੋਈ ਦਿੱਕਤ ਨਹੀਂ ਆਈ ਇਹਦੀ, ਕੋਈ ਹਿੱਸਾ ਨਹੀਂ ਬਦਲਿਆ, ਕੁਛ ਨਹੀਂ ਕਰਿਆ। ਇੱਥੇ ਆ ਵੈਲਡ ਹੋ ਗਈ ਪੱਤੀ ਜੀ, ਤੇ ਐਂ ਆਪਣਾ ਜੈਕ ਲੱਗ ਗਿਆ। ਸੋ ਇਹਦੇ 'ਚ ਮੈਂ ਇੱਕ ਰਾਏ ਦੇਣੀ ਚਾਹੂੰਗਾ ਵੀ ਕੰਮ ਓਰੀਜਨਲ ਹੀ ਕਰਾਓ ਤਾਂ ਵਧੀਆ, ਕਿਉਂਕਿ ਓਰੀਜਨਲ ਦਾ ਜੇ ਬਾਈ ਚਾਂਸ ਕਈ ਵਾਰੀ ਕੋਈ ਟਰੈਕਟਰ ਨੁਕਸਾਨ ਕਰਦਾ, ਤੁਸੀਂ ਜਦੇ ਚੀਜ਼ ਫੜ ਕੇ ਮਿੰਟ 'ਚ ਪਾ ਕੇ ਆਪਦਾ ਕੰਮ ਚਲਾ ਸਕਦੇ ਹੋ। ਜੇ ਦੇਸੀ ਕਰਾਵੋਗੇ, ਉਹ ਪਹਿਲਾਂ ਜੀ ਜਿਵੇਂ ਹੁਣ ਸਪੋਜ਼ ਕਰੋ ਵੀ ਪੈਪ ਫਟ ਗਿਆ ਆਪਣਾ, ਆਹ ਵਾਲਾ ਪੈਪ ਲਾ ਲਓ, ਜਿਵੇਂ ਹੁਣ ਇਹ ਪੈਪ ਫਟਿਆ ਆਪਣਾ, ਮੈਂ ਟਰਬੋ ਦੀ ਉਦਾਹਰਨ ਦੇ ਦਿੰਦਾ, ਚਲੋ ਇਹ ਵੀ ਛੱਡੋ। ਆਪਣਾ ਨਾ ਪੈਪ ਫਟ ਗਿਆ ਸੀ ਟਰਬੋ ਦਾ, ਆਹ ਵਾਲਾ ਕਾਲਾ ਜਿਹਾ। ਇਹ ਕੀ ਹੋਇਆ, ਇੱਥੋਂ ਲੀਕ ਹੋ ਗਿਆ। ਅਸੀਂ ਕੀ ਕਰਿਆ, ਗੱਡੀ ਚੱਕੀ ਤਲਵੰਡੀਓਂ ਜਾ ਕੇ ਆਪਦਾ ਲਿਆ ਕੇ ਪੈਪ ਤੇ ਸਿੱਧਾ ਫਿੱਟ ਕਰਤਾ। ਜੇ ਹੁਣ ਮੰਨ ਲਓ ਇੱਥੇ ਵੀ ਇਹ ਦੇਸੀ ਪਾਇਆ ਹੁੰਦਾ ਭਾਪ ਤਿਆਰ ਕਰਕੇ, ਪਹਿਲਾਂ ਪੈਪ ਲੈਣਾ ਪੈਣਾ ਸੀ, ਉਹਦੇ 'ਚ ਬੈਂਡ ਪਾਓ, ਬੈਂਡ ਪਾ ਕੇ ਫਿਰ ਆਹ ਨਟ ਕਸਣ ਵਾਲਾ ਜੁਗਾੜ ਕਰੋ। ਸੋ ਇਹਦੇ ਬਹੁਤ ਟੰਟੇ ਹੁੰਦੇ ਆ। ਜਿਹੜਾ ਆਪਾਂ ਦੇਸੀ ਕੰਮ ਕਰਾਉਣੇ ਉਹਦੇ ਨਾਲੋਂ ਚੰਗਾ ਵੀ ਆਪਾਂ ਕੰਪਨੀ ਦੀ, ਇੱਕ ਵਾਰ ਪੈਸੇ ਤਾਂ ਜ਼ਰੂਰ ਲੱਗਦੇ ਆ, ਪਰ ਬਹੁਤ ਵਧੀਆ ਚੀਜ਼ ਹੈ ਇਹ। ਠੀਕ ਹੈ ਜੀ, ਇੱਕ ਆਪਣਾ ਇਹ ਪੁਆਇੰਟ ਹੋ ਗਿਆ। ਦੂਜਾ ਆ ਗਿਆ ਜੀ ਆਪਣਾ ਡਿਸਟ੍ਰੀਬਿਊਟਰ ਦਾ। ਆਪਾਂ ਡਿਸਟ੍ਰੀਬਿਊਟਰ ਲਵਾਇਆ ਸੀ ਇਹ ਸਵਰਾਜ ਵਾਲਾ। ਇਹ ਸਵਰਾਜ ਦਾ ਸਸਤਾ ਮਿਲ ਜਾਂਦਾ ਤੇ ਕੁਆਲਿਟੀ ਵਧੀਆ ਹੁੰਦੀ ਆ ਸਵਰਾਜ ਵਾਲੇ ਦੀ। ਵਿੱਚ ਮੇਰੇ ਵੀਰ ਦੇਸੀ ਦੇਸੀ ਕਹਿੰਦੇ ਆ ਸਵਰਾਜ ਨੂੰ, ਇਹ ਕੋਈ ਚੰਗੀ ਗੱਲ ਨਹੀਂ। ਆਪਣਾ ਆਪਦਾ ਹੀ ਟਰੈਕਟਰ ਆ ਉਹ, ਆਪਣੇ ਪੰਜਾਬ ਦਾ ਟਰੈਕਟਰ ਆ। ਇਹ ਚੀਜ਼ਾਂ ਚੰਗੀਆਂ ਨਹੀਂ ਹੁੰਦੀਆਂ ਕਹਿਣੀਆਂ, ਸ਼ੋਭਾ ਨਹੀਂ ਦਿੰਦੀਆਂ। ਠੀਕ ਆ, ਸਾਰੇ ਟਰੈਕਟਰ ਹੀ ਵਧੀਆ, ਆਪਾਂ ਤਾਂ ਚੰਗਾ ਹੀ ਮੰਨਦੇ ਆ। ਤੇ ਉਹ ਆ ਗਿਆ ਜੀ ਆਪਣਾ ਡਿਸਟ੍ਰੀਬਿਊਟਰ, ਡਬਲ ਡਿਸਟ੍ਰੀਬਿਊਟਰ। ਇਹ ਸਿੰਗਲ ਲਵਾਉਣ ਦਾ ਕੋਈ ਫਾਇਦਾ ਨਹੀਂ, ਲਵਾਉਣਾ ਤਾਂ ਡਬਲ ਹੀ ਲਵਾਓ।
ਤੇ ਅੱਗੇ ਚੱਲਦੇ ਹਾਂ ਜੀ ਆਪਾਂ। ਹਾਂਜੀ, ਅੱਗੇ ਪੁਆਇੰਟ ਆ ਗਿਆ ਆਪਣਾ ਟਰਬੋ ਦਾ। ਇਹ ਆਪਾਂ ਵਪਾਰੀ ਤੋਂ ਲਿਆ ਸੀਗਾ ਜੀ ਪੁਰਾਣਾ, ਪੁਰਾਣੇ ਕਰਕੇ ਆਪਾਂ ਨੂੰ ਇਹ ਸਸਤਾ ਮਿਲ ਗਿਆ ਸੀ। ਤੇ ਵਪਾਰੀ ਤੋਂ ਆਪਾਂ ਇੱਕ ਸ਼ਰਤ ਤੇ ਲਿਆ ਸੀਗਾ ਵੀ ਸਾਨੂੰ ਸਾਰਾ ਕੱਲਾ ਕੱਲਾ ਨਟ ਖੋਲ ਕੇ ਦੇਣਾ। ਤਾਂ ਆਹ ਮੈਨੀਫੋਲਡ ਆਪਾਂ ਬਦਲਿਆ ਸੀ, ਇਹ ਤਾਂ ਸਗੋਂ ਪਹਿਲਾਂ ਬਦਲਿਆ ਸੀ ਸੱਚ, ਇਹ ਵਿੱਚ ਨਹੀਂ ਸੀ ਲਿਆ ਆਪਾਂ, ਪਰ ਤੁਹਾਨੂੰ ਬਦਲਣਾ ਪੈਣਾ। ਤੇ ਬਾਕੀ ਪੈਪ ਪੂਪ ਆਪਾਂ ਸਾਰੇ A to Z ਕੱਲਾ ਕੱਲਾ ਨਟ ਆਪਾਂ ਸਾਰਾ ਓਰੀਜਨਲ ਲਿਆ ਸੀ। ਆਹ ਤੁਸੀਂ ਫਿਲਟਰ ਲੱਗਿਆ ਦੇਖ ਸਕਦੇ ਹੋ। ਤੇ ਇਹ ਆਪਾਂ ਨੂੰ ਪੈ ਗਿਆ ਸੀਗਾ ਜੀ 20,000, ਤੁਸੀਂ ਮੰਨ ਕੇ ਚੱਲੋ 20,000 ਲੱਗ ਜਾਂਦਾ। ਇਹ ਹੈਗਾ ਆਪਣਾ ਹੋਲ ਸੈੱਟ ਦਾ ਟਰਬੋ ਤੇ ਇਹ ਤੁਸੀਂ ਲੈ ਸਕਦੇ ਹੋ। ਤੇ ਅੱਗੇ ਪੁਆਇੰਟ ਆ ਗਿਆ ਜੀ ਆਪਣਾ 3 ਸਪੀਡ ਦਾ। 3 ਸਪੀਡ ਦਾ ਆ ਗਿਆ, ਇਹ ਆਪਾਂ ਕਰਾਇਆ ਹੋਇਆ ਜੀ 3 ਸਪੀਡ। ਇਹ ਆਪਾਂ ਕਿੱਟ ਲਈ ਸੀ ਜੀ ਕਬਾੜ ਚੋਂ, ਪਟਿਆਲੇ ਤੋਂ ਲੈ ਕੇ ਆਏ ਸੀ ਇਹ। ਇਹ ਬਣਿਆ ਤਣਿਆ ਤੁਹਾਡਾ ਸਾਰਾ ਐਂ ਪੈ ਜਾਣਾ, ਇਹਦਾ ਕੋਈ ਵੀ ਫਾਲਤੂ ਜੁਗਾੜ ਕਰਨ ਦੀ ਲੋੜ ਨਹੀਂ। ਇੱਕ ਸਾਡੇ ਬੰਦਿਆਂ ਨੇ, ਮੈਂ ਤੁਹਾਨੂੰ ਵਿੱਚ ਇੱਕ ਮਾੜੀ ਜੀ ਕਹਾਣੀ ਸੁਣਾ ਦਿੰਦਾ। ਜਿਹੜੇ ਬੰਦਿਆਂ ਤੋਂ ਆਪਾਂ ਕਰਾਇਆ ਸੀ, ਸਰਦਾਰ ਮਲਕੀਤ ਸਿੰਘ ਹੋਣਾ ਤੋਂ, ਉਹਨਾਂ ਕੋਲ ਬੰਦਾ ਇੱਕ ਨਕਲ ਮਾਰਨ ਆਇਆ ਸੀ, ਉਹ ਦੇਖ ਕੇ ਚਲਿਆ ਗਿਆ। ਚਲੋ ਦੇਖ ਤਾਂ ਲਿਆ ਵੀ ਨਕਲ ਵੀ ਉਹ ਸਿਆਣੇ ਕਹਿੰਦੇ ਵੀ ਅਕਲ ਨਾਲ ਵੱਜਦੀ ਆ। ਉਹ ਬੰਦੇ ਨੇ ਕੀ ਕਰਿਆ, ਜਾ ਕੇ 3 ਸਪੀਡ ਕਰ ਲਿਆ, ਉਹਨੇ ਸਾਰਾ ਕੁਝ ਭੰਨ ਕੇ ਹੱਥ 'ਚ ਫੜਾਤਾ। ਸੋ ਇਹ ਵੀ ਹੁੰਦੀ ਆ ਕਦੇ ਕਦੇ। ਇਹ ਜੇ ਤੁਸੀਂ ਚੰਗੇ ਮਿਸਤਰੀ ਤੋਂ ਕਰਾਓਗੇ ਤਾਂ ਵਧੀਆ ਚੀਜ਼ ਆ। ਇਹਦੇ ਪੈਸੇ ਲੱਗੇ ਸੀਗੇ 35,000 ਮੰਨ ਕੇ ਚੱਲੋ, 35,000 ਦੇ ਏੜ ਗੇੜ। ਅੱਗੇ ਆ ਗਿਆ ਜੀ ਇਹਦਾ ਸ਼ੋਅ ਦਾ ਵਿੱਚ। ਇਹ ਆਪਾਂ ਮੋਰਾ ਕੱਢਿਆ ਸੀ ਇੱਥੇ, ਇਹਦਾ ਪਹਿਲਾਂ ਓਰੀਜਨਲ ਮੋਰਾ ਆਹ ਆਪਾਂ ਨਵਾਂ ਕੱਢਿਆ ਸੀ। ਇਹਦਾ ਕਰਕੇ ਇਹ ਨਾ ਥੋੜੀ ਪਿੱਛੇ ਹਟ ਜਾਂਦੀ ਆ, ਇਹਦਾ ਕਰਕੇ ਮੋਰਾ ਕੱਢਣਾ ਪੈਂਦਾ। ਮੋਰੇ ਨਾਲੋਂ ਬੈਟਰ ਆਪਸ਼ਨ ਇਹ ਆ ਵੀ ਤੁਸੀਂ ਸ਼ੋਅ ਨਵੀਂ ਲਾ ਦਿਓ। ਇੰਨਾ ਜੁਗਾੜ ਕਰਨ ਨਾਲੋਂ ਸ਼ੋਅ ਨਵੀਂ ਉਹ ਲਾ ਲਓ ਤੁਸੀਂ, ਉਹ ਵਧੀਆ ਚੀਜ਼ ਆ। ਵੈਸੇ ਆਪਣੀ ਵੀ ਲਿਆਂਦੀ ਪਈ ਆ ਘਰੇ, ਰੰਗ ਰੁੰਗ ਜਿਹਾ ਕਰਾਉਣਾ, ਉਹਦਾ ਕਰਕੇ ਨਹੀਂ ਲਾਈ। ਤੇ ਜੇ ਸ਼ੋਅ ਨਵੀਂ ਲਾ ਲਓਗੇ ਤਾਂ ਬੈਟਰ ਆਪਸ਼ਨ ਆ ਇਹਦੇ 'ਚ ਜੁਗਾੜਬਾਜੀ ਕਰਨ ਨਾਲੋਂ, ਕਿਉਂਕਿ ਜਦ ਬਾਅਦ ਚੋਂ ਭਰਾਂਗੇ ਆਪਾਂ ਇਹਦੇ ਭਰ ਕੇ, ਉਦੋਂ ਬਾਅਦ 'ਚ ਵੀ ਫੋੜੇ ਜਿਹੇ ਉੱਫਣ ਆਉਂਦੇ ਆ, ਉਹਨੇ ਗਰਮ ਹੋ ਕੇ ਉੱਤੇ ਨੂੰ ਆਉਣਾ ਹੀ ਆਉਣਾ, ਰੰਗ ਨੇ ਖਰਾਬ ਹੋਣਾ ਹੀ ਆ। ਠੀਕ ਹੈ ਜੀ, ਇੱਕ ਆਪਣਾ ਇਹ ਪੁਆਇੰਟ ਹੋ ਗਿਆ। ਇੱਕ ਆਪਾਂ ਲਵਾਇਆ ਸੀਗਾ ਜੀ ਆਹ ਕਲੱਚ ਵਾਲਾ ਕਲੱਚ ਲੀਵਰ, ਇਹਦੇ ਆਉਂਦਾ ਜੀ ਇੱਥੇ, ਇਹਦੇ ਥੱਲੇ ਆਉਂਦਾ ਉੱਥੇ। ਇਹ ਆਪਾਂ ਲਵਾਇਆ ਸੀ। ਇਹਦਾ ਸਿੰਗਲ ਕਲੱਚ ਦਾ ਜੇ ਮੈਂ ਤੁਹਾਨੂੰ ਦੱਸਾਂ ਤਾਂ 2500 ਦੇ ਏੜ ਗੇੜ ਪੈਸੇ ਲੱਗੇ ਸੀ ਇਹਦੇ। ਤੇ ਇਹਦੇ ਨਾਲ ਆਪਾਂ ਪੈਰਦਾਨ ਵੀ ਲਏ ਸੀਗੇ, ਪੈਰਦਾਨ ਵੀ ਬਦਲੇ ਸੀ। ਇਹ ਪੈਰਦਾਨ ਥੋੜੇ ਜਿਹੇ ਲੰਬੇ ਆ, ਇਹਦਾ ਕਰਕੇ ਇਹਦਾ ਵੀ ਜਾਣੀ ਵਧੀਆ ਜਗ੍ਹਾ ਜੁਗਾ ਵਧੀਆ ਬਣ ਜਾਂਦੀ ਆ ਦੂਜਿਆਂ ਨਾਲੋਂ। ਇਹ 6500 ਟਰੈਕਟਰ ਦੇ ਆਪਣੇ ਹੈਗੇ ਆ ਤੇ ਇਹ ਵੀ 2500 ਦੇ ਏੜ ਗੇੜ ਆਏ ਸੀ। ਇੱਕ ਟਰਬੋ ਦਾ ਯਾਰ ਆਹ ਬਹੁਤ ਵਧੀਆ ਫਾਇਦਾ, ਇਹ ਮੈਂ ਗੱਲ ਐਡ ਕਰ ਦਿੰਦਾ ਵੀ ਆਹ ਫਿਲਟਰ ਦੇ ਵਿੱਚ ਦੀ ਪਾਣੀ ਘੁੰਮਦਾ, ਇਹ ਆਪਣਾ ਤੇਲ ਠੰਡਾ ਰੱਖਦਾ ਇਹ।
ਵਿੱਚ ਜਿਹੜੇ ਆਪਾਂ ਦੇਸੀ ਜੁਗਾੜ ਕਰਕੇ ਲਾਉਂਦੇ ਆ ਬੰਦੇ, ਉਹਨਾਂ ਦੇ ਤਾਂ ਫਿਰ ਲੱਗਦਾ ਨਹੀਂ ਇਹ। ਜਦ ਤੁਸੀਂ ਓਰੀਜਨਲ ਅਸੈਂਬਲੀ ਲਵੋਗੇ ਸਾਰੀ, ਉਹਦੇ ਵਿੱਚ ਹੀ ਆਉਂਦਾ ਇਹ। ਤੇ ਓਰੀਜਨਲ ਦਾ ਆਹੀ ਫਾਇਦਾ ਹੁੰਦਾ ਵੀ ਆਪਾਂ ਓਰੀਜਨਲ ਸਮਾਨ ਜੇ ਲਾਉਂਦੇ ਆ ਤਾਂ ਇਹ ਚੀਜ਼ਾਂ ਲੱਗਦੀਆਂ। ਤੇ ਬਾਕੀ ਆ ਛਤਰੀ ਦਾ ਇਹ ਮੈਂ ਦੱਸ ਦਿੰਦਾ ਤੁਹਾਨੂੰ, ਇਹ ਆਪਣਾ 13,000 ਦੀ ਲੱਗੀ ਸੀ ਯੂ ਪੈਪ ਇਹਦਾ। ਪਰ ਯਾਰ ਸਾਲਾ ਮੈਂ ਇੱਕ ਚੀਜ਼ ਐਡ ਕਰਦਾ ਵੀ ਇਹਦੇ ਨਾਲ ਆਪਣੇ ਮਡਗਾਰਡ ਤੋੜਤੇ ਨੇ। ਆਪਾਂ ਤਾਂ ਬਾਅਦ ਚੋਂ ਸਪੋਰਟਾਂ ਆਪ ਲਾ ਕੇ ਬਾਅਦ ਚੋਂ ਜੁਗਾੜ ਕਰਕੇ ਆ ਇੰਨੀਆਂ ਇੰਨੀਆਂ ਮੋਟੀਆਂ ਲੱਗੀਆਂ ਹੋਈਆਂ, ਇਹ ਆਪਾਂ ਆਪ ਕਰਿਆ ਸੀ ਬਾਅਦ ਚੋਂ ਘਰੇ। ਸੋ ਇਹ ਚੀਜ਼ ਦਾ ਧਿਆਨ ਰੱਖਿਓ ਜੇ ਮੇਰੇ ਵੀਰ ਨੇ ਕਿਸੇ ਨੇ ਲਵਾਉਣਾ ਤਾਂ। ਵੇਟਾਂ ਦੀ ਗੱਲ ਕਰ ਲੈਂਦੇ ਆ ਜੀ। ਅੱਗੇ ਆਪਾਂ 6 ਪਲੇਟਾਂ ਲਵਾਈਆਂ ਸੀ, ਦੋ ਲਾ ਕੇ ਰੱਖੀਆਂ ਹੋਈਆਂ ਤੇ ਪਿੱਛੇ ਲਵਾਈਆਂ ਸੀ। ਇਹਦੇ ਟਾਇਰ ਭਰੇ ਹੋਏ ਸੀ ਪਾਣੀ ਨਾਲ। ਪਾਣੀ ਨੁਕਸਾਨ ਯਾਰ ਕਰਦਾ ਹੀ ਕਰਦਾ, ਤੁਸੀਂ ਮੰਨੋ ਚਾਹੇ ਨਾ ਮੰਨੋ। ਇੱਕ ਵੀਰ ਦਾ ਕਮੈਂਟ ਵੀ ਆਇਆ ਸੀ ਵੀ ਬੁੱਧਨੀ ਵਾਲੇ ਕਹਿੰਦੇ ਆ ਵੀ 75% ਵੀ ਪਾਣੀ ਅਲਾਊਡ ਆ, ਵੀ ਤੁਸੀਂ ਪਾ ਸਕਦੇ ਹੋ। ਦੇਖੋ, ਜਿਹੜਾ ਬੈਲੈਂਸ ਇਹਨੇ ਬਣਾਉਣਾ ਉਹ ਇਹਨੇ ਹੀ ਬਣਾਉਣਾ, ਕਿਉਂਕਿ ਇਹ ਚੀਜ਼ਾਂ ਦਾ ਸਾਰੀਆਂ ਦਾ ਬੈਲੈਂਸ ਕੱਢਿਆ ਹੁੰਦਾ। ਵੇਟ ਡਿਸਟ੍ਰੀਬਿਊਸ਼ਨ ਦਾ ਆ ਗਿਆ ਆਪਣਾ, ਜਿਵੇਂ ਗੱਡੀ ਦਾ ਹੁੰਦਾ ਚੱਕੇ ਦਾ ਬੈਲੈਂਸ, ਇਹ ਉਵੇਂ ਕੱਢ ਕੇ ਫੇਰ ਹੀ ਕੰਪਨੀ ਦਿੰਦੀ ਆ ਤੁਹਾਨੂੰ ਵੇਟ। ਸੋ ਇਹ ਪਾਣੀ ਨਾਲ ਨਹੀਂ ਰਲ ਸਕਦਾ, ਪਾਣੀ ਨੇ ਆਪਦਾ ਕੰਮ ਕਰਨਾ, ਇਹਨੇ ਆਪਦਾ ਕੰਮ ਕਰਨਾ, ਠੀਕ ਆ ਜੀ। ਉਹਦਾ ਨੁਕਸਾਨ ਇਹ ਹੁੰਦਾ ਵੀ ਬੈਰਿੰਗਾਂ ਨੂੰ ਵੀ ਧੱਕਾ ਲੱਗਦਾ ਜੇ ਆਪਾਂ ਦੇਖੀਏ। ਇੱਕ ਆ ਗਿਆ ਜੀ ਆਪਣਾ ਟੈਂਕੀ ਵਾਲਾ ਤੇਲ ਅੱਡ ਵਾਲਾ, ਇਹ ਮੈਂ ਪੁਆਇੰਟ ਉਹਦੇ ਚ ਐਡ ਆਨ ਕਰਤਾ ਸੀ ਵੈਸੇ ਤਾਂ, ਚਲੋ ਦੁਬਾਰਾ ਕਰ ਦਿੰਦਾ। ਇਹ ਚੀਜ਼ ਲਵਾ ਲਓ ਤਾਂ ਪਿਛਲਾ ਹਿੱਸਾ ਬਚਿਆ ਰਹਿੰਦਾ, ਨਾ ਬ੍ਰੇਕ ਖਰਾਬ ਹੋਣੇ ਆ ਤੁਹਾਡੇ, ਨਾ ਟਰਾਲੀ ਦਾ ਕੋਈ ਚੱਕਰ ਟੈਨਸ਼ਨ, ਨਾ ਕੁੱਲ ਮਿਲਾ ਕੇ ਸਾਰੇ ਇੰਪਲੀਮੈਂਟ ਹੀ ਆਪਣੇ ਹੁਣ ਹੋ ਗਏ ਹਾਈਡ੍ਰੋਲਿਕ। ਤਵੀਆਂ ਹਾਈਡ੍ਰੋਲਿਕ ਨੇ ਤੇ ਹਲ ਹਾਈਡ੍ਰੋਲਿਕ ਨੇ ਤੇ ਜਿਵੇਂ ਪਲੋ ਆ ਗਏ ਉਹ ਹਾਈਡ੍ਰੋਲਿਕ ਆ ਗਏ। ਇਹ ਚੀਜ਼ ਦਾ ਫਾਇਦਾ ਹੀ ਆ, 20,000 ਰੁਪਈਆ ਲਾ ਦਿਓ, ਇਹਨੇ ਤੁਹਾਨੂੰ ਲਿਫਟ ਨਹੀਂ ਖਰਾਬ ਕਰਨੀ, ਦੂਜੀ ਗੱਲ ਤੇਲ ਨਹੀਂ ਅੰਦਰ ਗੰਦਾ ਜਾਣਾ, ਤੁਹਾਡੀਆਂ ਡਿਸਕਾਂ ਨੂੰ ਕੋਈ ਚੱਕਰ ਨਹੀਂ, ਡਿਸਕਾਂ ਨਹੀਂ ਖਰਾਬ ਹੋਣੀਆਂ। ਤੇ ਉਹਦੇ ਨਾਲ ਇੱਕ ਐਡ ਆਨ ਹੋਰ ਕਰ ਦਿੰਦਾ ਮੈਂ ਵੀ ਆਹ ਆਪਾਂ ਜੈਕ ਲਵਾਇਆ ਹੋਇਆ ਜਿਹੜਾ, ਦੇਖੋ Holland ਵਿੱਚੋਂ ਵੀ ਕਰ ਸਕਦੀ ਸੀ, ਵਿਚਲਾ ਪਿਸਟਨ ਵੱਡਾ ਕਰ ਸਕਦੀ ਸੀ Holland, ਉਹਨਾਂ ਨੇ ਇਹ ਬਾਹਰ ਤਾਂ ਲਾਇਆ, ਇਹਦੀ ਸੈਂਸਿੰਗ ਨਹੀਂ ਖਰਾਬ ਹੁੰਦੀ ਇਹ ਜੈਕ ਲਾਉਣ ਨਾਲ, ਉਹਦੀ ਸੈਂਸਿੰਗ ਓਨੀ ਹੀ ਰਹਿੰਦੀ ਆ, ਇਹਦੇ ਨਾਲ ਸੈਂਸਿੰਗ ਤੇ ਕੋਈ ਅਸਰ ਨਹੀਂ ਪੈਂਦਾ 1 ਰੁਪਈਏ ਦਾ ਵੀ। ਸੋ ਇਹਦਾ ਤਾਂ ਕਰਕੇ ਬਾਹਰ ਲਾਇਆ ਹੋਇਆ, ਠੀਕ ਆ ਜੀ। ਇਹ ਆਪਣੇ ਹੋ ਗਏ ਪੁਆਇੰਟ। ਜਿਹੜੇ ਬੰਦੇ ਨੇ ਪੁਰਾਣਾ ਟਰੈਕਟਰ ਰੱਖ ਕੇ ਵੀ ਜਾਣੀ ਕੰਮ ਲੈਣਾ, ਇੱਕ ਮੈਂ ਟਰਬੋ ਦਾ ਐਡ ਆਨ ਹੋਰ ਕਰਦਾ ਵੀ ਤੁਹਾਨੂੰ ਆਹ ਰੇਡੀਏਟਰ ਦਾ ਉੱਤੇ ਵਾਲਾ ਬਦਲਣਾ ਪੈਣਾ ਭਾਈ, ਆਹ ਪੈਪ ਇੱਧਰ ਨੂੰ ਜਾ ਕੇ ਉੱਥੇ ਮੋਰਾ ਨਿਕਲਣਾ, ਇਹ ਬਦਲਣਾ ਪੈਣਾ, ਤੇ ਉਸ ਹਿਸਾਬ ਨਾਲ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਠੀਕ ਆ ਜੀ, ਅੱਜ ਦੀ ਵੀਡੀਓ ਇੰਨੀ ਕੁ ਸੀ। ਠੀਕ ਆ ਜੀ, ਸਤਿ ਸ਼੍ਰੀ ਅਕਾਲ।